ਹਵਾ ਹੈ ਨਹੀਂ ਇਹ 'ਚ ਯਾਰ।
ਇੱਧਰ ਮਾਤਾ ਛਿੱਟੇ ਤੋੜ ਤੋੜ ਕੇ ਟੱਬ 'ਚ ਭਰੀ ਜਾਂਦੇ ਆ। ਤੇ ਕਿਹੜੇ ਲੋਟ ਟਰੈਕਟਰ ਨੂੰ ਸ਼ਿੰਗਾਰਿਆ ਵਾ ਜੌਂਡੀਅਰ ਨੂੰ ਤਰੇਹਠ ਦਸ।
ਕੈ ਬਲ ਬਲ ਜਾਸਾ। ਨਾਨਕ ਤਾਂ ਕੈ ਬਲ ਬਲ ਜਾਸਾ। ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ। ਸਾਧ ਜਨਾ ਕੀ ਸੇਵਾ ਲਾਗੈ, ਸਾਧ ਜਨਾ ਕੀ ਸੇਵਾ ਲਾਗੈ। ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ। ਸਾਧ ਜਨਾ ਕੀ ਸੇਵਾ ਲਾਗੈ, ਸਾਧ ਜਨਾ ਕੀ ਸੇਵਾ ਲਾਗੈ। ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ।
ਅੱਜ ਬਾਈ ਨਵੰਬਰ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ, ਤੇ ਸਾਹਮਣੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬੈਤਨ ਗੋਆ, ਜਿੱਥੇ ਆਪਣੀ ਕੱਲ੍ਹ ਦੀ ਰਾਤ ਆ ਬਤੀਤ ਹੋਈ ਸੀ। ਪਰਸੋਂ ਦੀ ਰਾਤ ਵੀ ਐਸੇ ਗੁਰਦੁਆਰਾ ਸਾਹਿਬ 'ਚ ਆਪਣੀ ਬਤੀਤ ਹੋਈ ਸੀ। ਅੱਜ ਆਪਾਂ ਇੱਥੋਂ ਅੱਗੇ ਵੱਲ ਚਾਲੇ ਪਾਉਣ ਲੱਗੇ ਆਂ। ਗੁਰੂ ਮਹਾਰਾਜ ਜੀ ਦੇ ਘਰੋਂ ਆਗਿਆ ਲੈ ਲਈ ਹੈ। ਅੱਜ ਆਪਾਂ ਚੱਲਾਂਗੇ ਸ਼੍ਰੀ ਹਜੂਰ ਸਾਹਿਬ ਵੱਲ। ਤੇ ਇੱਧਰ ਆਪਣਾ ਨੀਲਾ ਝੋਟਾ ਸਮਾਨ ਸੱਲਾ ਸਾਰਾ ਕੱਸ ਕੇ ਤਿਆਰ ਕਰੀ ਖੜੇ ਆ ਅੱਗੇ ਵੱਲ ਵਧਣ ਵਾਸਤੇ। ਤੇ ਤੜਕੇ ਤੜਕੇ ਭਾਈ ਇਹਦੇ ਉੱਤੇ ਸਪਰੇਅ ਜੀ ਮਾਰ ਲਈ ਸੀ ਚੈਨ ਦੇ ਉੱਤੇ, ਕਿਉਂਕਿ ਚੜਾਈਆਂ ਖਾਸੀਆਂ ਹੀ ਪਈ ਜਾਂਦੀਆਂ, ਉਹਦੇ ਕਰਕੇ ਚੈਨ ਆ ਜਿਹੜੀ ਸੁੱਕੀ ਹੋ ਜਾਂਦੀ ਹੈ। ਤੇ ਉਹ ਸਪਰੇਅ ਜੀ ਨਾਲ ਜਿਵੇਂ ਆਪਾਂ ਗਰੀਸ ਦਿੰਦੇ ਹਾਂ ਚੈਨਾਂ ਨੂੰ, ਤੇ ਉਵੇਂ ਭਾਈ ਉਹ ਕੰਮ ਕਰਦੀ ਹੈ। ਤੇ ਉਹ ਬਾਹਲੀ ਨਹੀਂ ਮਾਰਨੀ ਚਾਹੀਦੀ ਗੀ, ਥੋੜੀ ਘਾਣੀ ਮਾਰ ਲੈਣੀ ਤਾਂ ਜਿਵੇਂ ਜਿਵੇਂ ਚੱਲਦੀ ਹੈ ਚੈਨ ਤੇ ਭਾਈ ਫਿਰ ਪਹੁੰਚੇ ਲਵੇੜਦੀ ਰਹਿੰਦੀ ਹੈ, ਛਿੱਟੇ ਪੈਂਦੇ ਰਹਿੰਦੇ ਜੇ ਬਾਹਲੀ ਮਾਰੀ ਹੋਵੇ ਤਾਂ। ਤੇ ਹਵਾ ਹੁਵਾ ਸਾਈਕਲਾਂ 'ਚ ਜਮਾਂ ਓਕੇ ਹੈ ਦੋਨਾਂ ਟਾਇਰਾਂ 'ਚ ਹੀ। ਤੇ ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ ਨਵੇਂ ਬਲੌਗ 'ਚ। ਤੇ ਇੱਧਰ ਭਾਈ ਤੜਕੇ ਤੜਕੇ ਬਾਈ ਦੁਕਾਨ ਆ ਗੁਰਦੁਆਰਾ ਸਾਹਿਬ ਦੇ ਬਾਹਰ ਸਜਾਈ ਜਾਂਦਾ। ਤੇ ਇਹਨਾਂ ਨਾਲ ਵੀ ਤੜਕੇ ਤੜਕੇ ਆਪਾਂ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ, ਕਿਉਂਕਿ ਵਾਹਵਾ ਚਿਰ ਹੋ ਗਿਆ ਕੋਈ ਪੰਜਾਬੀ ਭਰਾ ਮਿਲਿਆ ਨਹੀਂ ਤੇ ਫਿਰ ਗੱਲਾਂ ਬਾਤਾਂ ਕੋਈ ਸਾਂਝੀਆਂ ਹੋਈਆਂ ਨਹੀਂ ਆ। ਤੇ ਬਾਈ ਤੜਕੇ ਤੜਕੇ ਦੁਕਾਨ ਦੁਕੂਨ ਸਜਾਈ ਬੈਠਾ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਕਿਹੜੀ ਜਗ੍ਹਾ ਤੋਂ ਬਾਈ ਜੀ ਆਪਾਂ?
ਮੈਂ ਜੀ ਪੌਂਟਾ ਸਾਹਿਬ।
ਪੌਂਟਾ ਸਾਹਿਬ, ਠੀਕ ਹੈ। ਇੱਥੇ ਆਏ ਨੂੰ ਕਿੰਨਾ ਚਿਰ ਹੋ ਗਿਆ ਆਪਾਂ ਨੂੰ?
ਮੈਨੂੰ ਆ ਕੇ ਇੱਥੇ ਮੈਂ ਤੇ ਚਾਰ ਸਾਲ ਹੋ ਗਏ ਇੱਧਰ ਆਂਦੇ ਹੋਏ।
ਠੀਕ ਹੈ।
ਤੇ ਮੈਂ ਆਂਦਾ ਹੂੰ ਕਦੇ ਮੇਰਾ ਭਰਾ ਆਂਦਾ ਹੈ, ਅਸੀਂ ਦੋਵੇਂ ਭਰਾ ਦੁਕਾਨ ਸਾਂਭਦੇ।
ਠੀਕ ਹੈ। ਠੀਕ ਹੈ। ਤੇ ਘਰੇ ਕਿੰਨੇ ਕੁ ਚਿਰ ਬਾਅਦ ਗੇੜਾ ਲੱਗ ਜਾਂਦਾ?
ਦੋ ਤਿੰਨ ਮਹੀਨੇ।
ਠੀਕ ਹੈ। ਤੇ ਇੱਥੇ ਜ਼ਿਆਦਾਤਰ ਗੋਆ ਦੇ ਵਿੱਚ ਕਿਹੜੇ ਮਤਲਬ ਕਿ ਦਿਨਾਂ ਦੇ ਵਿੱਚ ਸੀਜ਼ਨ ਰਹਿੰਦਾ, ਕਿਹੜੇ ਮਹੀਨੇ ਦੇ ਵਿੱਚ ਜ਼ਿਆਦਾ ਸੀਜ਼ਨ ਰਹਿੰਦਾ ਇੱਥੇ?
ਸੀਜ਼ਨ ਰਹਿੰਦਾ ਭਾਜੀ ਇੱਥੇ ਅੱਠ ਮਹੀਨੇ ਸੀਜ਼ਨ ਰਹਿੰਦਾ, ਮੀਂਹ ਦੇ ਕਰਕੇ ਸੀਜ਼ਨ ਬੰਦ ਰਹਿੰਦਾ, ਬਾਕੀ ਅੱਠ ਮਹੀਨੇ ਸੀਜ਼ਨ ਰਹਿੰਦਾ ਹੀ ਰਹਿੰਦਾ।
ਅੱਛਾ, ਠੀਕ ਹੈ। ਤੇ ਚਾਰ ਮਹੀਨੇ ਜਿਹੜੇ ਕਿਹੜੇ ਕਿਹੜੇ ਬੰਦ ਰਹਿੰਦੇ ਹੋ?
ਚਾਰ ਮਹੀਨੇ ਮੀਂਹ ਦੇ ਟਾਈਮ ਹੀ ਬੰਦ ਰਹਿੰਦਾ, ਪੂਰਾ ਮੀਂਹ।
ਮੀਂਹ ਜਦੋਂ ਪੈਂਦਾ।
ਹਾਂਜੀ।
ਠੀਕ ਹੈ। ਤੇ ਜਿਵੇਂ ਬਾਈ ਨੇ ਦੱਸਿਆ ਵੀ ਕਹਿੰਦੇ ਆ ਕਿ ਜਦੋਂ ਮੀਂਹ ਪੈਂਦਾ ਤੇ ਉਦੋਂ ਭਾਈ ਇਹ ਚਾਰ ਮਹੀਨੇ ਬੰਦ ਰਹਿੰਦਾ ਤੇ ਊਂ ਅੱਠ ਮਹੀਨੇ ਪੂਰਾ ਸੀਜ਼ਨ ਰਹਿੰਦਾ ਗੋਆ ਦੇ ਵਿੱਚ। ਸੀਜ਼ਨ ਕਾਹਦਾ ਹੁੰਦਾ ਕਿ ਇੱਥੇ ਟੂਰਿਸਟ ਜਿਹੜੇ ਬਹੁਤ ਜ਼ਿਆਦਾ ਘੁੰਮਣ ਆਉਂਦੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਘੁੰਮਣ ਘੁਮਾਉਣ ਨੂੰ ਬਹੁਤ ਜਗ੍ਹਾ, ਜਿਹੜੀਆਂ ਬੀਚਾਂ ਹੋਈਆਂ ਤੇ ਜਿਹੜਾ ਤੁਹਾਨੂੰ ਕੱਲ੍ਹ ਆਪਾਂ ਆਪਣੀ ਵੀਡੀਓ 'ਚ ਸਾਂਝਾ ਕੀਤਾ ਹੀ ਹੈ, ਇਹੋ ਜਿਹਾ ਕੁਛ ਹੈ ਜਿਹੜਾ ਗੋਆ ਦੇ ਵਿੱਚ ਖਾਸਾ ਘੁੰਮਣ ਵਾਲੀਆਂ ਚੀਜ਼ਾਂ। ਆਪਾਂ ਹੁਣ ਚੱਲਦੇ ਹਾਂ ਅੱਗੇ ਵੱਲ ਤੇ ਕਿੱਥੇ ਜੇ ਆਪਣਾ ਅੱਜ ਦਾ ਪੜਾਅ ਹੋਊਗਾ, ਕਿੱਥੇ ਜੇ ਆਪਾਂ ਅੱਜ ਰੁਕਾਂਗੇ, ਉਹ ਆਪਾਂ ਨੂੰ ਪਤਾ ਨਹੀਂ। ਤੜਕੇ ਤੜਕੇ ਲਾਈਨ ਬਣਾ ਰੱਖੀ ਹੈ ਸਕੂਲ ਵਾਲੇ ਜਵਾਕਾਂ ਦੀ, ਨਿੱਕਿਆਂ ਨਿੱਕਿਆਂ ਦੀ, ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਆ। ਅੱਜ ਦਾ ਆਪਾਂ ਸਫ਼ਰ ਸ਼ੁਰੂ ਕਰਨ ਲੱਗੇ ਆ ਗੁਰੂ ਮਹਾਰਾਜ ਦੇ ਘਰੋਂ ਆਗਿਆ ਲੈ ਕੇ। ਅੱਜ ਦਾ ਜਿਹੜਾ ਸਫ਼ਰ ਆਪਣਾ ਸੁੱਖਦਮਈ ਹੋਵੇ, ਸਾਰਿਆਂ ਦੇ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ ਵਾਹਿਗੁਰੂ ਜੀ। ਆਪਣੇ ਨਾਲ ਦੇ ਸਾਥੀਆਂ ਨੇ ਗੱਡੀਆਂ ਜਿਹੜੀਆਂ ਅੱਗੇ ਵੱਲ ਤੋਰ ਲੀਆਂ ਤੇ ਆਪਾਂ ਵੀ ਚੱਲਦੇ। ਵਾਹਿਗੁਰੂ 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 ਵਾਹਿਗੁਰੂ। ਜਿਵੇਂ ਚੜਾਈਆਂ ਪੈਂਦੀਆਂ ਤੇ ਉਵੇਂ ਨਾਲ ਨਾਲ ਟੱਕ ਟੱਕ ਹੋਣ ਲੱਗ ਜਾਂਦੀ ਹੈ ਸਾਈਕਲ ਦੇ ਗੇਅਰਾਂ ਦੀ। ਜਿਵੇਂ ਜਿਵੇਂ ਜ਼ੋਰ ਲੱਗੀ ਜਾਂਦਾ ਤੇ ਉਵੇਂ ਉਵੇਂ ਗੇਅਰ ਛੋਟੇ ਕਰੀ ਜਾਂਦੇ ਆ। ਇੱਧਰ ਦੇਖੋ ਪਹਿਲੇ 'ਚ ਤੇ ਇੱਧਰ ਦੂਜਾ ਗੇਅਰ ਲੱਗਿਆ ਹੋਇਆ। ਹਜੇ ਤੱਕ ਤਾਂ ਮੌਸਮ ਠੰਡਾ ਹੈ ਤੇ ਬਾਰਾਂ ਇੱਕ ਵਜੇ ਦੇ ਲਗਭਗ ਉਦੋਂ ਗਰਮੀ ਪੈਣ ਲੱਗ ਜਾਂਦੀ ਹੈ ਤੇ ਉਦੋਂ ਜਿਹੜੀਆਂ ਰੋਡਾਂ ਜਮਾਂ ਤਪਣ ਲੱਗ ਜਾਂਦੀਆਂ। ਹੁਣ ਤਾਂ ਚੜਾਈਆਂ ਚੜੂਈਆਂ ਪੱਟੀ ਆਉਂਦੇ ਆ ਚੋਬਰ। ਸਮਾਂ ਜਿਹੜਾ ਸਾਢੇ ਨੌ ਦਾ ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਦਸ ਤੋਂ ਪੰਦਰਾਂ ਕਿਲੋਮੀਟਰ ਦਾ ਜਿਹੜਾ ਸਫ਼ਰ ਨਿਬੇੜ ਕੇ ਤੇ ਸਾਹਮਣੇ ਇੱਧਰ ਢਾਬਾ ਆਇਆ, ਇੱਥੋਂ ਕੱਪੀ ਕੱਪੀ ਚਾਹ ਪੀਂਦੇ ਆ ਤੇ ਇੱਧਰ ਆਪਣੇ ਨਾਲ ਦੇ ਸਾਥੀਆਂ ਨੇ ਪਹਿਲਾਂ ਹੀ ਚਾਹ ਕਰਵਾ ਰੱਖੀ ਆ, ਪੀਂਦੇ ਆ ਚਾਹ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਨਿਬੇੜਾ ਕਰਦੇ ਆ।
ਹਾਂ ਫੁੱਫੜ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਚਾਹ ਪੀ ਲਓ ਜੀ, ਆ ਜਾਓ।
ਜਦੋਂ ਚੌਂਕਾਂ ਤੇ ਲਾਲ ਬੱਤੀਆਂ ਹੋ ਜਾਂਦੀਆਂ ਤੇ ਉਦੋਂ ਜਿਹੜਾ ਸਮਾਂ ਦੁੱਗਣਾ ਲੱਗ ਜਾਂਦਾ, ਕਿਉਂਕਿ ਆਸੇ-ਪਾਸੇ ਟ੍ਰੈਫਿਕ ਹੁੰਦਾ। ਟ੍ਰੈਫਿਕ ਦੇ ਵਿੱਚ ਦੀ ਫਿਰ ਹੌਲੀ ਹੌਲੀ ਸਾਈਡ ਦੀ ਜਿਹੜਾ ਮੱਠੀ ਮੱਠੀ ਚਾਲ ਤੇ ਸਾਈਕਲ ਲੰਘਾਈ ਜਾਂਦੇ ਆਪਾਂ। ਪਰਲੀ ਸਾਈਡ ਜਿਹੜੀ ਚੜ੍ਹਾਈ ਪਈ ਜਾਂਦੀ ਹੈ, ਇਹੋ ਜਿਹੀ ਚੜ੍ਹਾਈ ਆਪਾਂ ਮਗਰਲੀ ਸਾਈਡ ਚੜ੍ਹ ਕੇ ਆਏ ਹਾਂ, ਜਿਵੇਂ ਆਪਣਾ ਬਿੱਟੂ ਬਾਈ ਪਿੱਛੇ ਪਹਿਲੇ ਲੋਚ ਜਿਹੜਾ ਮੱਠੀ ਮੱਠੀ ਚੜ੍ਹਾਈ ਪੱਟਦਾ ਤੁਰਿਆ ਆਉਂਦਾ। ਆਹ ਦੇਖੋ।
ਕੀ ਹਾਲ ਹੈ?
ਠੀਕ ਹੈ, ਠੀਕ ਹੈ ਬਾਈ ਚੋਬਰਾ। ਪਹਿਲੇ ਗੇਅਰ 'ਚ ਹੌਲੀ ਹੌਲੀ ਚੜ੍ਹਾਈ ਪੱਟਦਾ ਤੁਰਿਆ ਗਿਆ ਤੇ ਆਪਾਂ ਲਗਭਗ ਦੋ ਤੋਂ ਢਾਈ ਕਿਲੋਮੀਟਰ ਦੀ ਪਿੱਛੇ ਹੌਲੀ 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 ਚੜ੍ਹਾਈ ਜਿਹੜੀ ਚੜ੍ਹਦੇ ਆਏ ਆ। ਤੇ ਜਿਵੇਂ ਭਾਈ ਆ ਤੁਹਾਨੂੰ ਟਰੱਕ ਦਿਖਾ ਦਿੰਨੇ ਆ, ਤੁਰਿਆ ਆਉਂਦਾ ਗਾ। ਲੋ, ਆ ਜਿਵੇਂ ਟਰੱਕ ਤੁਰਿਆ ਆਉਂਦਾ ਮੱਠੀ ਮੱਠੀ ਚਾਲ 'ਚ, ਐਵੇਂ ਆਪਾਂ ਤੁਰੇ ਆਏ ਆ। ਆ ਦੇਖੋ ਜਾਂਦਾ ਕਿਹੜੇ ਲੋਟ। ਹੁਣ ਇਧਰੋਂ ਪਰਲੀ ਸਾਈਡ ਚੜ੍ਹਾਈ ਪਈ ਜਾਂਦੀ ਹੈ, ਜਿੱਧਰ ਆਪਾਂ ਉਤਰੀ ਜਾਂਦੇ ਆ ਇੱਧਰ ਉਤਰਾਈ ਪਈ ਜਾਂਦੀ ਹੈ। ਤੇ ਪਹਾੜਾਂ ਨੂੰ ਕੱਟ ਕੱਟ ਕੇ ਕਿਹੜੇ ਲੋਟ ਜਿਹੜੀ ਸੜਕ ਬਣਾਈ ਆ। ਇਹਦੇ ਪਿੱਛੇ ਇਹਨਾਂ ਨੇ ਨਿਸ਼ਾਨ ਦਿੱਤਾ ਸੀ ਆ ਕਿ ਇੱਥੇ ਪਹਾੜੀ ਖਿਸਕਣ ਦਾ ਡਰ ਹੈ ਤੇ ਸਾਵਧਾਨੀ ਨਾਲ ਦਾ ਜਿਹੜਾ ਵਹੀਕਲ ਹੈ ਚਲਾਓ। ਤੇ ਭਾਈ ਆਪਾਂ ਆਪਦੀ ਗੱਡੀ ਸਾਵਧਾਨੀ ਨਾਲ ਚਲਾਈ ਜਾਂਦੇ ਆ। ਹੁਣ ਆਪਾਂ ਨੂੰ ਜਿੰਨੀ ਚੜ੍ਹਾਈ ਚੜ੍ਹ ਕੇ ਆਏ ਆ ਉਨੀ ਉਤਰਾਈ ਪਊਗੀ, ਉਹਦੇ ਕਰਕੇ ਜਿਹੜਾ ਜ਼ੋਰ ਲੱਗਿਆ ਉਹਦਾ ਦੁੱਖ ਨਹੀਂ ਹੋਣਾਗਾ, ਕਿਉਂਕਿ ਹੁਣ ਦੋ ਢਾਈ ਕਿਲੋਮੀਟਰ ਆਪਾਂ ਨੂੰ ਪੂਰੀ ਉਤਰਾਈ ਪਊਗੀ। ਹੁਣ ਆਪਾਂ ਪਹਾੜ ਦੀ ਟੀਸੀ ਤੋਂ ਮੁੜੇ ਆਂ। ਸਮਾਂ ਜਿਹੜਾ ਪੌਣੇ ਬਾਰਾਂ ਦਾ ਹੋ ਗਿਆ ਤੇ ਆਪਾਂ ਤੜਕੇ ਦਾ ਸਫ਼ਰ ਤੈਅ ਕੀਤਾ ਛਿਆਲੀ ਕਿਲੋਮੀਟਰ। ਸਾਹਮਣੇ ਬੋਰਡ ਦੇ ਉੱਤੇ ਲਿਖਿਆ ਵਾ ਪੰਜੀ ਛਿਆਲੀ ਕਿਲੋਮੀਟਰ ਰਹਿ ਗਿਆ ਇੱਥੋਂ। ਆਪਾਂ ਇਸ ਟਾਈਮ ਦੋ ਸਟੇਟਾਂ ਦੇ ਵਿਚਕਾਰ ਖੜੇ ਆਂ ਤੇ ਸਾਹਮਣੇ ਮਹਾਰਾਸ਼ਟਰ ਹੈ ਜਿਹੜਾ, ਉਹਦਾ ਬੋਰਡ ਲੱਗਿਆ ਹੋਇਆ, ਇਹਦੇ ਪਰਲੀ ਸਾਈਡ ਮਹਾਰਾਸ਼ਟਰ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਤੇ ਜਿੱਧਰ ਆਪਾਂ ਪੰਜੀ ਦਿਖਾਇਆ ਛਿਆਲੀ ਕਿਲੋਮੀਟਰ ਰਹਿ ਗਿਆ, ਉਹ ਤੋਂ ਪਰਲੀ ਸਾਈਡ ਜਿਹੜੀ ਗੋਆ ਸਟੇਟ ਦੀ ਹੱਦ ਸ਼ੁਰੂ ਹੁੰਦੀ ਹੈ। ਤੇ ਆਪਾਂ ਹੁਣ ਮਹਾਰਾਸ਼ਟਰ ਦੇ ਵਿੱਚ ਨਵੀਂ ਸਟੇਟ ਦੇ ਵਿੱਚ ਜਿਹੜਾ ਜਾ ਵੜਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੰਦੇੜ ਸਾਹਿਬ ਜਾਈ ਜਾਂਦੇ ਆ ਤੇ ਨੰਦੇੜ ਸਾਹਿਬ ਜਿਹੜਾ ਮਹਾਰਾਸ਼ਟਰ ਦੇ ਵਿੱਚ ਪੈਂਦਾ, ਤੇ ਆਪਾਂ ਹੁਣ ਮਹਾਰਾਸ਼ਟਰ ਦੇ ਵਿੱਚ ਜਿਹੜਾ ਪੈਰ ਧਰ ਲਾਂਗੇ ਨਵੀਂ ਸਟੇਟ ਦੇ ਵਿੱਚ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ ਵੱਲ। ਸਾਹਮਣੇ ਲਿਖਿਆ ਹੋਇਆ ਮਹਾਰਾਸ਼ਟਰ 'ਚ ਆਪ ਦਾ ਹਾਰਦਿਕ ਸਵਾਗਤ ਹੈ। ਤੇ ਇੱਧਰ ਆਪਣਾ ਨੀਲਾ ਝੋਟਾ ਤਿਆਰ ਬਰ ਤਿਆਰ ਹੈ ਨਵੀਂ ਸਟੇਟ 'ਚ ਪੈਰ ਧਰਨ ਵਾਸਤੇ।
ਮਹਾਰਾਸ਼ਟਰ 'ਚ ਹੀ ਵੜਦੇ ਸਾਰ ਤੇ ਸਾਹਮਣੇ ਲਿਖਿਆ ਵਾ ਖਾਲਸਾ ਪੰਜਾਬੀ ਢਾਬਾ। ਆਪਾਂ ਕਈ ਦਿਨਾਂ ਦਾ ਐਨ ਐਚ ਛਿਆਹਠ ਨੈਸ਼ਨਲ ਹਾਈਵੇ ਤੇ ਸਫ਼ਰ ਕਰੀ ਜਾਂਦੇ ਸੀਗੇ, ਜਿਹੜੀ ਕੰਨਿਆ ਕੁਮਾਰੀ ਤੋਂ ਚੱਲਦੀ ਹੈ ਤੇ ਬੰਬਈ ਨੂੰ ਜਾਂਦੀ ਹੈ, ਤੇ ਲਗਭਗ ਇਹ ਭਾਈ ਨੈਸ਼ਨਲ ਹਾਈਵੇ ਬਣੀ ਜਾਂਦਾ ਹੈ। ਤੇ ਪਿੱਛੇ ਵੀ ਤੁਸੀਂ ਦੇਖੀ ਜਾਂਦੇ ਹੋ, ਕੰਮ ਆ ਜਿਹੜਾ ਹਜੇ ਵੀ ਚੱਲੀ ਜਾਂਦਾ ਹੈ। ਤੇ ਇੱਧਰ ਬੋਰਡ ਦੇ ਉੱਤੇ ਲਿਖਿਆ ਵਾ ਬੰਬਈ ਜਿਹੜਾ ਇੱਧਰਲੀ ਸਾਈਡ ਹੈ ਤੇ ਗੋਆ ਜਿਹੜਾ ਇੱਧਰਲੀ ਸਾਈਡ ਹੈ, ਜਿੱਧਰ ਨੂੰ ਆ ਟਰੱਕ ਜਾਈ ਜਾਂਦਾ ਹੈ। ਤੇ ਇੱਥੋਂ ਬੰਬਈ ਹੈਗਾ ਪੰਜ ਸੌ ਵੀਹ ਕਿਲੋਮੀਟਰ ਦੇ ਲਵੇ ਤਵੇ। ਆਪਾਂ ਹੁਣ ਜਾਣਾ ਇੱਧਰ ਨੂੰ, ਤੇ ਇਹ ਹੈਗਾ ਐਨ ਐਚ ਪੰਜ ਸੌ ਅਠਤਾਲੀ ਨੈਸ਼ਨਲ ਹਾਈਵੇ, ਤੇ ਜਿੱਧਰ ਨੂੰ ਆਪਾਂ ਜਾਣਾ ਹੈ। ਟੱਕ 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 ਜਾਂਦਾ ਡਿੰਗ ਦਾ, ਡਿੰਗ ਦੇ ਤੁਰੇ ਜਾਂਦੇ ਆ। ਇਹ ਜਿਹੜੀ ਚੜ੍ਹਾਈ ਹੈ, ਕਹਿੰਦੇ ਪੰਦਰਾਂ ਕਿਲੋਮੀਟਰ ਦੀ ਖੜੀ ਚੜ੍ਹਾਈ ਪਊਗੀ। ਪਹੁੰਚੇ ਪੰਜੇ ਟੰਗ ਲਿਆ ਚੋਬਰਾਂ ਨੇ ਤੇ ਪਾਣੀ ਦੀਆਂ ਬੋਤਲਾਂ ਭਰ ਲੀਆਂ। ਹਰਪਾਲ ਨੇ ਸਾਈਕਲ ਜਿਹੜਾ ਕਹਿੰਦਾ ਭਾਈ ਜਿੱਧਰ ਆਇਆ ਉਧਰ ਨੂੰ ਮੋੜ ਲਿਆ। ਕੀ ਕਰਦਾ ਪੈਨਾ? ਇਹ ਚੜ੍ਹਨੀ ਪਊਗੀ ਚੜ੍ਹਾਈ, ਪੰਦਰਾਂ ਕਿਲੋਮੀਟਰ ਦੀ ਖੜੀ ਚੜ੍ਹਾਈ ਆ। ਹੋਟਲ ਵਾਲਾ ਹੋਟਲ ਵਾਲਾ ਬਾਈ ਆਪਾਂ ਜਿੱਥੋਂ ਚਾਹ ਪੀਤੀ ਆ, ਉਹ ਕਹਿੰਦਾ ਬਈ ਪੰਦਰਾਂ ਕਿਲੋਮੀਟਰ ਦੀ ਖੜੀ ਚੜ੍ਹਾਈ ਪਊਗੀ ਤੁਹਾਨੂੰ। ਕੀ ਸਕੀਮ ਹੈ? ਪੁੱਠਾ ਜਾਣਾ ਹਰਪਾਲ ਗੋਆ ਚੱਲੀਏ? ਚੱਲ ਤੂੰ, ਅਸੀਂ ਹੁੰਦੇ ਆ। ਲਾ ਲਿਆ ਪਹਿਲਾ ਗੇਅਰ, ਮੱਥਾ ਲੱਗਣ ਲੱਗਾ ਚੜ੍ਹਾਈ ਨਾ ਸਾਰਿਆਂ ਤੋਂ ਵੱਡੀ ਪੰਦਰਾਂ ਕਿਲੋਮੀਟਰ ਦੀ ਖੜੀ ਚੜ੍ਹਾਈ ਹੈ ਜਿਹੜੀ ਨਾ ਆਪਣਾ ਹੁਣ ਮੱਥਾ ਲੱਗੂਗਾ। ਚੱਲਦੇ ਆ ਹੌਲੀ ਹੌਲੀ ਪਹਿਲੇ ਲੋਚ। ਇੱਧਰ ਮਗਰੋਂ ਚੜ੍ਹਾਈ ਚੜ੍ਹ ਕੇ ਆਏ ਆ ਤੇ ਐਵੇਂ ਘੁੰਮ ਕੇ ਤੇ ਇੱਧਰ ਦੀ ਸਾਈਡ ਉੱਪਰਲੀ ਸਾਈਡ ਜਾਣਾ, ਉਹ ਗੱਡੀ ਜਾਈ ਜਾਂਦੀ ਹੈ। ਐਂ ਘੁੰਮ ਘੁੰਮ ਕੇ ਪਹਾੜੀ ਹੈ ਜਿਹੜੀ ਪਰਲੀ ਸਾਈਡ ਲੰਘਣਾ ਆਪਾਂ। ਚੱਲਦੇ ਆ ਹੌਲੀ ਹੌਲੀ ਦਮ ਲੈ ਲੈ ਕੇ, ਕਿਉਂਕਿ ਇੱਕਦਮ ਤਾਂ ਪੰਦਰਾਂ ਕਿਲੋਮੀਟਰ ਸਾਈਕਲ ਚੜ੍ਹਦਾ ਵੀ ਨਹੀਂਗਾ। ਤੇ ਹੁਣ ਆਪਾਂ ਨੂੰ ਪਾਣੀ ਪੀ ਪੀ ਕੇ ਦਮ ਲੈ ਲੈ ਕੇ ਹੌਲੀ ਹੌਲੀ ਇਹ ਚੜ੍ਹਾਈ ਚੜਾਉਣਾ ਪਊਗਾ। ਪੰਜ ਛੇ ਮਹੀਨਿਆਂ ਬਾਅਦ ਇੱਡੀ ਲੰਮੀ ਚੜ੍ਹਾਈ ਨਾਲ ਆਪਣਾ ਮੱਥਾ ਲੱਗਿਆ, ਨਹੀਂ ਤਾਂ ਕੋਈ ਡੇਢ ਦੋ ਕਿਲੋਮੀਟਰ ਦੀ ਚੜ੍ਹਾਈ ਆਉਂਦੀ ਸੀ, ਉਹ ਤਾਂ ਆਪਾਂ ਬਿਨਾਂ ਰੁਕੇ ਹੀ ਸਾਹ ਲਿੱਤੇ ਹੀ ਹੌਲੀ ਹੌਲੀ ਚੜ੍ਹਾਈ ਚੜ੍ਹ ਲੈਂਦੇ ਸੀਗੇ।
ਆਪਾਂ ਹੁਣ ਮਹਾਰਾਸ਼ਟਰ ਸਟੇਟ ਵਿੱਚ ਸਫ਼ਰ ਕਰੀ ਜਾਂਦੇ ਆ ਤੇ ਇੱਥੇ ਲਗਭਗ ਜ਼ਿਆਦਾ ਜ਼ਮੀਨਾਂ ਬੰਜਰ ਪਈਆਂ ਤੇ ਕੋਸ-ਕੋਸ ਕਿੱਤੇ ਆਉਂਦੇ ਜਿਨ੍ਹਾਂ ਵਿੱਚ ਝੋਨੇ ਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ। ਤੇ ਆਹ ਜਿਵੇਂ ਤੁਸੀਂ ਪਰਾਲੀ ਦੇਖੀ ਜਾਂਦੇ ਹੋ, ਕੁੱਪ ਲੱਗਿਆ ਪਿਆ ਤੇ ਇਹ ਭਾਈ ਝੋਨਾ ਜਿਹੜਾ ਕੱਢਿਆ। ਤੇ ਇੱਥੇ ਆਪਾਂ ਜਿਵੇਂ ਵੱਡੀਆਂ ਕੰਬਾਈਨਾਂ ਨਾਲ ਝੋਨਾ ਵਢਾ ਲੈਂਦੇ ਤੇ ਹੱਥੋਂ ਹੱਥ ਭਾਈ ਉਹ ਕੱਢ ਕੇ ਤੇ ਮੰਡੀਆਂ 'ਚ ਸਿੱਟੇ ਹੁੰਦੇ ਆ। ਇੱਥੇ ਇਹ ਗੱਲਬਾਤ ਨਹੀਂ ਗੀ। ਇੱਥੇ ਆ ਜਿਹੜੀਆਂ ਸਾਹਮਣੇ ਨਿੱਕੀਆਂ ਨਿੱਕੀਆਂ ਖੱਤੀਆਂ ਵੇਖੀ ਜਾਂਦੇ ਹੋ, ਜਿਨ੍ਹਾਂ ਉੱਤੇ ਦੁਬਾਰੇ ਝੋਨਾ ਫੋਟ ਕਰੀ ਖੜਾ ਹੈ। ਤੇ ਇਹ ਭਾਈ ਹੱਥਾਂ ਨਾਲ ਵੱਢਦੇ ਆ ਝੋਨੇ ਨੂੰ, ਹੱਥਾਂ ਨਾਲ ਵਾਢੀ ਹੁੰਦੀ ਹੈ ਤੇ ਫਿਰ ਜਿਹੜਾ ਟੋਕਾ ਹੁੰਦਾ ਉਹਦੇ ਨਾਲ ਭਾਈ ਇਹ ਕੱਢਦੇ ਆ। ਤੇ ਇੱਧਰ ਇੱਕ ਛੋਟੀ ਜਿਹੀ ਹੋਰ ਕੱਥੀ ਹੈ ਤੇ ਇਹ ਭਾਈ ਵੱਢਿਆ ਪਿਆ ਝੋਨਾ ਤੇ ਹੁਣ ਦੁਬਾਰੇ ਫੋਟ ਕਰੀ ਖੜਾ। ਤੇ ਇੱਧਰ ਖੱਤੀ ਦੇ ਵਿੱਚ ਝੋਨਾ ਜਿਹੜਾ ਖੜਾ ਪੂਰਾ ਪਕਾ ਕਰੀ ਖੜਾ ਤੇ ਹਜੇ ਇਹਨੂੰ ਵੱਢਿਆ ਨਹੀਂਗਾ। ਆਹ ਦੇਖੋ, ਇਹਦੀ ਹਜੇ ਵਾਢੀ ਨਹੀਂ ਹੋਈਗੀ। ਤੇ ਇਹ ਜਿਵੇਂ ਏਡੀ ਖੱਤੀ ਛੱਡੀ ਵੀ ਤੇ ਭਾਈ ਜਿਵੇਂ ਆਪਾਂ ਕਣਕ ਹੱਥਾਂ ਨਾਲ ਵੱਢਦੇ ਆ, ਉਵੇਂ ਝੋਨਾ ਇੱਧਰ ਹੱਥਾਂ ਨਾਲ ਵੱਢਿਆ ਜਾਂਦਾ ਹੈ। ਹੱਥਾਂ ਨਾਲ ਵਾਢੀ ਕਰਕੇ ਤੇ ਫਿਰ ਟੋਕਿਆਂ ਨਾਲ ਜਿਹੜਾ ਕੱਢਦੇ ਆ ਝੋਨੇ ਨੂੰ। ਜਿਵੇਂ ਆਪਾਂ ਕਣਕ ਕੱਢਦੇ ਆ, ਸਰੋਂ ਕੱਢਦੇ ਆ, ਉਵੇਂ ਇਹ ਝੋਨਾ ਕੱਢਦੇ। ਤੇ ਇੱਧਰ ਇਹ ਆਹ ਦੇਖੋ, ਇਹ ਖੱਤੀ 'ਚ ਝੋਨਾ ਹਜੇ ਖੜਾ ਤੇ ਇੱਧਰ ਇਹ ਵਾਢੀ ਹੋ ਗਈ ਹੈ ਤੇ ਦੁਬਾਰੇ ਫੋਟ ਕਰੀ ਖੜਾ। ਇਹ ਟਾਵੀਆਂ ਟੱਲੀਆਂ ਕੋਈ ਖੱਤੀਆਂ ਆਉਂਦੀਆਂ ਤੇ ਆਪਾਂ ਥੋੜਾ ਜਿਹਾ ਥੱਲੇ ਚੱਲਦੇ ਆਂ। ਇਹ ਆਹ ਘਾਹ ਬੜੇ ਚਿਰ ਬਾਅਦ ਦੇਖਿਆ। ਇਹ ਜ਼ਿਆਦਾਤਰ ਜਦੋਂ ਨਰਮਾ ਚੁਗਦੇ ਤੇ ਨਰਮੇ ਦੇ ਵਿੱਚ ਰੇਤਲੇ ਥਾਂ 'ਚ ਜ਼ਿਆਦਾ ਫੋਟ ਕਰਦਾ ਘਾਹ। ਜਿਹੜੀਆਂ ਪੱਕੀਆਂ ਜ਼ਮੀਨਾਂ ਹੁੰਦੀਆਂ ਉਹਨਾਂ ਵਿੱਚ ਘਾਹ ਬਹੁਤ ਘੱਟ ਹੁੰਦਾ ਤੇ ਜਿੱਥੇ ਰੇਤਲੀਆਂ ਜ਼ਮੀਨਾਂ ਹੁੰਦੀਆਂ ਉੱਥੇ ਘਾਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ। ਨਰਮਾ ਹੋਇਆ, ਕਪਾਹ ਹੋਈ, ਉਹਦੇ ਵਿੱਚ ਇਹ ਘਾਹ ਹੁੰਦਾ ਹੈਗਾ। ਤੇ ਅੱਜ ਆਪਾਂ ਨੂੰ ਕਈ ਚਿਰ ਬਾਅਦ ਇਹ ਘਾਹ ਦੀ ਨਿਗਾਹ ਪਈ ਹੈ। ਦਾਣੇ ਵਾਲਾ ਘਾਹ ਬੋਲਦੇ ਆ, ਇਹਦੇ ਬਰੀਕ ਬਰੀਕ ਜਿਹੇ ਦਾਣੇ ਹੁੰਦੇ ਆ। ਆਹ ਦੇਖੋ, ਇਹ ਸਾਰਾ ਏਰੀਆ ਪੈਂਦਾ ਪਹਾੜੀ ਏਰੀਆ ਪੈਂਦਾ, ਮਹਾਰਾਸ਼ਟਰ ਜਿਹੜੀ ਸਟੇਟ ਹੈ। ਤੇ ਸਾਹਮਣੇ ਹਾਈਵੇ ਜਿਹੜਾ ਵਗੀ ਜਾਂਦਾ ਹੈ। ਤੇ ਆਪਾਂ ਥੋੜਾ ਜਿਹਾ ਇੱਧਰ ਖੇਤ ਕੰਨੀ ਆਏ ਸੀਗੇ। ਬਾਕੀ ਆਪਾਂ ਪਿੱਛੇ ਵੀ ਦੇਖਦੇ ਆਏ ਆ, ਜ਼ਮੀਨਾਂ ਜ਼ਿਆਦਾ ਬੰਜਰ ਹੀ ਪਈਆਂ ਹੋਈਆਂ, ਟਾਵੀਆਂ ਟੱਲੀਆਂ ਕੋਈ ਜ਼ਮੀਨਾਂ ਆਉਂਦੀਆਂ ਜਿਨ੍ਹਾਂ ਵਿੱਚ ਝੋਨੇ ਦੀ ਖੇਤੀ ਹੁੰਦੀ ਹੈ। ਤੇ ਇੱਥੇ ਜਿਹੜਾ ਮਾਲ ਡੰਗਰ ਹੈ ਖੇਤਾਂ ਦੇ ਵਿੱਚ ਖੁੱਲ੍ਹਾ ਹੀ ਫਿਰਦਾ ਹੈਗਾ, ਕਿਉਂਕਿ ਜ਼ਿਆਦਾਤਰ ਜ਼ਮੀਨਾਂ ਬੰਜਰ ਹੈ ਤੇ ਜਿਹੜੀਆਂ ਹੈਗੀਆਂ ਤੇ ਉਹਨਾਂ ਵਿੱਚ ਹੁਣ ਕੁਛ ਨਹੀਂ ਆ, ਖਾਲੀ ਪਈਆਂ, ਕੋਈ ਬੀਜਾ ਬਜਾਈ ਹੋਈ ਵੀ ਨਹੀਂ ਗੀ। ਐਸੇ ਕਰਕੇ ਖੇਤਾਂ ਦੇ ਵਿੱਚ ਮਾਲ ਡੰਗਰ ਹੈ ਖੁੱਲ੍ਹਾ ਹੀ ਫਿਰਦਾ। ਜਿਵੇਂ ਇੱਧਰ ਬੱਕਰੀਆਂ ਚਰਦੀਆਂ ਫਿਰਦੀਆਂ ਤੇ ਉੱਧਰ ਉਹ ਪਿੱਛੇ ਗਾਵਾਂ ਤੇ ਮੱਝਾਂ ਜਿਹੜੀਆਂ ਖੁੱਲੀਆਂ ਹੀ ਛੱਡ ਰੱਖੀਆਂ। ਤੇ ਆ ਥੋੜੀ ਹਰਿਆਲੀ ਆਈ ਹੈ ਵਿੱਚ। ਤੇ ਆ ਜਿਹੜਾ ਝੋਨਾ ਵੱਢਿਆ ਵਾ ਉਹਦੀ ਜ਼ਿਆਦਾਤਰ ਫੋਟ ਦੀ ਹਰਿਆਲੀ ਦਿਖੀ ਜਾਂਦੀ ਹੈ। ਜਿਹੜਾ ਝੋਨਾ ਵੱਢ ਕੇ ਤੇ ਕੱਢ ਲਿਆ ਉਹਦੀ ਹਰਿਆਲ ਮਾਰੀ ਜਾਂਦਾ ਖੇਤਾਂ ਵਿੱਚ, ਮਾੜੀ ਮਾੜੀ ਫੋਟ ਕੀਤੀ ਵੀ ਹੈ।
ਤੇ ਇੱਧਰ ਹਰ ਹਰ ਹੈ ਜਿਹੜਾ ਉਹ ਬੀਜ ਰੱਖਿਆ। ਤੇ ਜਿਵੇਂ ਨਿੱਕੀਆਂ ਨਿੱਕੀਆਂ ਖੱਤੀਆਂ ਬਣਾਈਆਂ, ਖੱਤੀਆਂ ਦੇ ਵਿੱਚ ਇੱਧਰ ਬਜਾਂਦ ਹੁੰਦੀ ਹੈ। ਜਿਵੇਂ ਆਪਾਂ ਤੁਹਾਨੂੰ ਪਿੱਛੇ ਵੀ ਦੱਸਿਆ ਸੀਗਾ ਵੀ ਇੱਥੇ ਦੋ ਤਿੰਨ ਖੇਤੀਆਂ ਜਿਹੜੀਆਂ ਜ਼ਿਆਦੇ ਹੁੰਦੀਆਂ, ਤੇ ਝੋਨਾ ਵੀ ਹੁੰਦਾ, ਥੋੜੀਆਂ ਥੋੜੀਆਂ ਕਿੱਤਿਆਂ 'ਚ ਝੋਨਾ ਹੁੰਦਾ, ਤੇ ਜ਼ਿਆਦਾਤਰ ਇੱਥੇ ਕਮਾਦ ਆ ਜਿਹੜਾ ਉਹ ਹੁੰਦਾ। ਤੇ ਉਹ ਦੇਖ ਲਓ ਲੇਬਰ ਲੱਗੀ ਪਈ ਆ, ਕਮਾਦ ਆ ਜਿਹੜਾ ਵੱਢੀ ਜਾਂਦੇ ਆ। ਤੇ ਉਧਰ ਟਰੈਕਟਰ ਖੜਾ ਹੈ ਤੇ ਪੂਲੀਆਂ ਬਣਾ ਬਣਾ ਕੇ ਰੱਖੀਆਂ ਪਈਆਂ ਸਾਰੀਆਂ ਗੰਨੇ ਦੀਆਂ ਵੱਢ ਵੱਢ ਕੇ। ਤੇ ਉਹ ਜਿਹੜੀ ਖੇਤੀ ਆ ਉਧਰ ਵੀ ਖੜਾ, ਤੇ ਪਿੱਛੇ ਆਪਾਂ ਕਾਫੀ ਦੇਖਦੇ ਆ ਕਮਾਦ ਇੱਧਰ ਬਹੁਤ ਵੱਡੇ ਪੱਧਰ ਤੇ ਹੁੰਦਾ, ਜਿਵੇਂ ਆਪਣੇ ਪੰਜਾਬ 'ਚ ਕਮਾਦ ਹੁੰਦਾ ਉਵੇਂ ਭਾਈ ਇੱਧਰਲੀ ਸਟੇਟ 'ਚ ਵੀ ਕਮਾਦ ਹੁੰਦਾ। ਤੇ ਇੱਕ ਆ ਵੱਖ ਜੀ ਫਸਲ ਦੇਖੀ ਆ ਗੁੱਲੀ ਛਿੱਟੇ ਤਰ੍ਹਾਂ, ਆ ਜਿਹੜਾ ਛਿੱਟਾ ਹੈ ਦੇਖੀ ਜਾਂਦੇ ਹੋ, ਇਹਦਾ ਸਵਾਦ ਆ ਬਈ ਬਾਜਰੇ ਤਰ੍ਹਾਂ। ਤੇ ਇਹਦਾ ਛਿੱਟਾ ਆ ਜਿਵੇਂ ਆਪਣੇ ਖੇਤਾਂ 'ਚ ਗੁੱਲੀ ਛਿੱਟਾ ਹੁੰਦਾ ਉਵੇਂ ਦਾ ਇਹਦਾ ਛਿੱਟਾ, ਤੇ ਇਹ ਖੇਤੀ ਆ ਇੱਧਰ ਦੀ। ਤੇ ਆਹ ਦੇਖੋ ਇੱਧਰ ਇਹਨੂੰ ਛਿੱਟਿਆਂ ਨੂੰ ਵੱਢੀ ਜਾਂਦੇ ਆ। ਤੇ ਇਹ ਭਾਈ ਜਿਵੇਂ ਆਪਣੇ ਬਾਜਰੇ ਦੀ ਰੋਟੀ ਬਣਦੀ ਆ, ਆਟਾ ਬਣਦਾ, ਤੇ ਉਵੇਂ ਇੱਧਰ ਇਹਦਾ ਆਟਾ ਬਣਦਾ। ਇਹਦਾ ਨਾਮ ਨਹੀਂ ਪਤਾਗਾ, ਤੇ ਇੱਧਰ ਮਾਤਾ ਹੋਰੀ ਲੱਗੇ ਪਏ, ਇਹਨਾਂ ਨੂੰ ਨਾਮ ਪੁੱਛ ਲੈਂਦੇ ਆ। ਇੱਧਰ ਮਾਤਾ ਛਿੱਟੇ ਤੋੜ ਤੋੜ ਕੇ ਟੱਬ 'ਚ ਭਰੀ ਜਾਂਦੇ ਆ ਤੇ ਭਰ ਭਰ ਕੇ ਤੇ ਇੱਧਰ ਗੱਟਿਆਂ ਵਿੱਚ ਲੱਗੇ ਪਏ ਆ। ਇਸਕਾ ਨਾਮ ਕਿਆ ਮਾਤਾ ਜੀ? ਨਾਮ ਕਿਆ? ਨਾਚਨੀ। ਤੇ ਇੱਧਰ ਭਾਈ ਇਹਨੂੰ ਨਾਚਨੀ ਬੋਲਦੇ ਆ, ਤੇ ਕਹਿੰਦੇ ਭਾਈ ਇਹਦੀ ਰੋਟੀ ਬਣਦੀ ਆ, ਇਹਨੂੰ ਨਾਚਨੀ ਬੋਲਦੇ ਆ। ਤੇ ਜਿਵੇਂ ਆਪਾਂ ਇਹਦਾ ਜਿਹੜਾ ਦਾਣਾ ਜਿਵੇਂ ਆਪਣੇ ਬਾਜਰੇ ਦਾਣੇ ਹੁੰਦੇ ਆ ਉਵੇਂ ਇਹਦੇ ਦਾਣੇ ਆ, ਤੇ ਸਵਾਦ ਸੇਮ ਬਾਜਰੇ ਵਾਂਗੂ ਹੀ ਆ। ਇੱਧਰ ਆਪਣੇ ਹਰਪਾਲ ਬਾਈ ਮੂੰਗਫਲੀ ਤੇ ਬਾਹਰ ਦੇ ਹੀ ਖੜੇ ਆ। ਢਿੱਡ ਦੁਖਣ ਲੱਗ ਜੂਗਾ ਤੇਰਾ?
ਇਹੋ ਢਿੱਡ ਦਾ ਕਰਾਉਣਾ ਵੀ ਕੀ ਆ ਜਿਹੜਾ ਦੁਖੀ ਨਾ। ਖਾ ਲੂੰਗਾ ਈ।
ਕੱਚੀ ਮੂੰਗਫਲੀ ਨੂੰ ਬਾਹਰ ਦੇਈ ਬੈਠਾ।
ਬਿੱਟੂ,
ਇੱਧਰ ਜਿਹੜੀ ਮੂੰਗਫਲੀ ਬੀਜੀ ਵੀ ਹੈ, ਤੇ ਇੱਧਰ ਦੀ ਮਿੱਟੀ ਹੈ ਜਿਹੜੀ ਕਾਲੀ ਮਿੱਟੀ ਹੈ।
ਬਿੱਟੂ, ਖੋਲ ਲੈ ਟੈਂਟ, ਇੱਥੇ ਲਾਵਾਂਗੇ।
ਆਹ ਦੇਖੋ ਮਿੱਟੀ ਇੱਧਰ ਜ਼ਿਆਦਾਤਰ ਕਾਲੀ ਹੈ ਸਾਰੀ, ਜਿੱਥੇ ਖੇਤੀ ਹੁੰਦੀ ਹੈ। ਬੜੇ ਦਿਨਾਂ ਬਾਅਦ ਆਪਾਂ ਖੇਤਾਂ ਵਾਲਾ ਮਾਹੌਲ ਦੇਖਿਆ, ਬਹੁਤ ਵਧੀਆ ਲੱਗੀ ਜਾਂਦਾ। ਜਿਵੇਂ ਆਪਣੇ ਆਪਾਂ ਸ਼ੁਰੂ 'ਚ ਵੀ ਗੱਲ ਕਰਦੇ ਹਾਂ ਕਿ ਖੇਤਾਂ ਵਾਲਾ ਆਪਾਂ ਨੂੰ ਮਾਹੌਲ ਪਹਿਲੇ ਦਿਨੋਂ ਹੀ ਪਸੰਦ ਹੈ, ਕਿਉਂਕਿ ਆਪਾਂ ਢਾਣੀ ਵਿੱਚ ਹੀ ਰਹਿੰਦੇ ਤੇ ਆਪਣੇ ਆਲੇ ਦੁਆਲੇ ਖੇਤ ਹੈ, ਤੇ ਖੇਤਾਂ ਵਿੱਚ ਕਿਸਾਨ ਇੱਧਰ ਦੇ ਕੰਮ ਕਰੀ ਜਾਂਦੇ, ਬਹੁਤ ਵਧੀਆ ਲੱਗਿਆ। ਤੇ ਆਹ ਜਿਹੜੀਆਂ ਜ਼ਮੀਨਾਂ ਇੱਧਰ ਵਾਹੀ ਕਰਦੇ ਆ ਭਾਈ, ਲਗਭਗ ਬਲਦਾਂ ਨਾਲ ਵਾਹੀ ਹੁੰਦੀ ਹੈ। ਜਿਹੜਾ ਜ਼ਿਆਦੇ ਪੱਧਰ ਇਲਾਕਾ ਉੱਥੇ ਜ਼ਿਆਦਾ ਟਰੈਕਟਰ ਨਾਲ ਹੁੰਦੀ ਹੈ, ਜਿਹੜੀਆਂ ਛੋਟੀਆਂ ਕੀਤੀਆਂ ਤੇ ਉਹਦੇ ਵਿੱਚ ਬਲਦਾਂ ਨਾਲ ਖੇਤੀ ਹੁੰਦੀ ਹੈ। ਇੱਧਰ ਤੁਹਾਨੂੰ ਦਿਖਾਵਾਂਗੇ ਜਿੱਥੇ ਬਲਦਾਂ ਨਾਲ ਖੇਤੀ ਹੁੰਦੀ ਹੋਈ ਕੋਈ ਆਇਆ ਆਪਣੇ ਸੀਹ 'ਚ ਤਾਂ। ਆਹ ਦੇਖੋ ਆ ਜਿਹੜੀਆਂ ਪਲਟ ਪਲਟ ਕੇ ਜ਼ਮੀਨਾਂ ਸਿੱਟੀਆਂ ਪਈਆਂ, ਸਾਰੀਆਂ ਛੋਟੀਆਂ ਛੋਟੀਆਂ ਖੇਤੀਆਂ ਇਹ ਬਲਦਾਂ ਨਾਲ ਵਾਹੀਆਂ ਵੀਆਂ। ਆਹ ਦੇਖੋ ਕਿਹੜੇ ਲੋਟ ਟਰੈਕਟਰ ਨੂੰ ਸ਼ਿੰਗਾਰਿਆ ਵਾ ਜੌਂਡੀਅਰ ਨੂੰ ਤਰੇਹਠ ਦਸ, ਤੇ ਮਗਰ ਜਿਹੜੇ ਟਰਾਲੀਆਂ ਦੇਖੀ ਜਾਂਦੇ ਹੋ ਇਹ ਸਾਰੀਆਂ ਗੰਨੇ ਦੀਆਂ ਭਰੀਆਂ ਹੋਈਆਂ, ਮਿੱਲ 'ਚ ਜਾਈ ਜਾਂਦੀਆਂ।
ਇੱਕ ਟਰੈਕਟਰ ਪਿੱਛੇ ਦੋ ਦੋ ਟਰਾਲੀਆਂ ਪਾਈਆਂ ਹੁੰਦੀਆਂ ਇਹਨਾਂ ਨੇ, ਜਿਵੇਂ ਆਪਾਂ ਕਹਿੰਦੇ ਟਰਾਲਾ ਭਰ ਕੇ ਜਾਣਾ ਹੁੰਦਾ, ਉਹ ਗੱਲਬਾਤ ਹੈ। ਬਾਈ ਆਪਾਂ ਨੂੰ ਪਾਣੀ ਦੀ ਬੋਤਲ ਦੇ ਗਿਆ ਸੀ ਤੇ ਹੁਣ ਇੱਕਦਮ ਫੇਰ ਟਰੱਕ ਦੀ ਬ੍ਰੇਕ ਮਾਰ ਲਈ ਤੇ ਬਾਈ ਨੇ ਥੈਲੀ 'ਚ ਅਮਰੂਦ ਲੈ ਕੇ ਆਇਆ ਪਿੱਛੋਂ। भैया आपका नाम क्या है?
किरण धनगर, कोल्हापुर। ये लो, ये खाली।
बहुत बहुत आप खा लो, एक एक तो आप खाओ, एक आप खाओ हमारी तरफ से एक। किधर से आए हो आप?
हेलो।
हाँ जी हाँ जी, आप फड़ी यार बिट्टू भाई। आई आई मुरे।
मैं कोल्हापुर नेरली से हूँ।
अच्छा, इधर किधर से आए हो आप?
गोवा।
गोवा से। क्या लेके गए थे?
हेलो भाई।
ये आला बिट्टू भाई। ਬਾਈ ਨੇ ਮਾਨ ਵਜੋਂ ਕਹਿੰਦਾ ਇੱਕ ਇੱਕ ਫਾੜੀ ਇਹ ਵੀ ਖਾਓ। आपका नाम क्या भैया?
मेरा नाम हर्षद शिंदे।
ਅਰਸ਼ ਸ਼ਿੰਦੇ।
ए भाई,
क्या नाम क्या है?
ਅਰਬਾਲੇ
हेलो तेरे खाली।
आप भी इधर आओ।
हेलो हेलो
ना आओ बस।
ओ thank you भाई। नहीं
ਤੇ ਇਹ ਬਾਈ ਇੱਧਰ ਦਾ ਪਿਆਰ ਹੈ। बस बस आप खाओ, हमारे पास आपने दे दिए बहुत है, बहुत बहुत धन्यवाद, बहुत बहुत आप खा लो, इतना तो आप खाओ।
आओ हाय मेरे पास खा लो। है रे मेरे पास, ले ले।
ਇਹ ਬਾਈ ਇਹਨਾਂ ਦਾ, ਹਾਂਜੀ, Sandeep Da Safarnama.
आपका आईडी बताओ तो सर। ए आईडी के आईडी के खानला।
ਆ ਆਉਂਦਾ ਜੌਨ ਡੀਅਰ। ਇਹ ਗੰਨੇ ਦੇ ਨਿੱਕੇ ਨਿੱਕੇ ਟੁਕੜੇ ਕਰਕੇ ਇਹ ਟਰਾਲੀਆਂ ਦੇ ਵਿੱਚ ਲੱਦੇ ਵੇ ਆ। ਇੱਧਰ ਖੜਾ ਨਿਊ ਹੋਲੈਂਡ, ਇੱਕ ਟਰਾਲੀ ਜੋੜ ਰੱਖੀ ਹੈ, ਦੂਜੀ ਜੋੜੀ ਜਾਂਦੇ ਆ। ਇਹ ਵੀ ਦੋਨੇ ਗੰਨੇ ਦੀਆਂ ਭਰੀਆਂ ਵੀਆਂ। ਅੱਜ ਆਪਾਂ ਟਾਈਮ ਨਾਲ ਹੀ ਆਪਣਾ ਤੰਬੂ ਆ ਜਿਹੜਾ ਗੱਡਤਾ ਤੇ ਇੱਧਰ ਆਪਾਂ ਸਾਈਡ ਤੇ ਤਿੰਨੇ ਸਾਈਕਲ ਲਾ ਲਏ ਆ ਤੇ ਪਿੱਛੇ ਹੋਟਲ ਹੈਗਾ। ਬਾਈ ਹੋਰਾਂ ਨਾਲ ਗੱਲਬਾਤ ਕਰ ਲਈ ਸੀ ਤੇ ਬਾਈ ਹੋਰੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਭਾਈ ਇੱਥੇ ਰੁਕ ਸਕਦੇ ਹੋ। ਤੇ ਸਮਾਂ ਜਿਹੜਾ ਛੇ ਵਜੇ ਦਾ ਹੀ ਹੋਇਆ, ਛੇ ਵਜੇ ਹੀ ਅੱਜ ਆਪਾਂ ਰੁਕ ਗਏ ਆ ਤੇ ਹਜੇ ਤੱਕ ਸੂਰਜ ਆ ਜਿਹੜਾ ਘਰਾਂ ਨੂੰ ਗਿਆ ਨਹੀਂ ਆ, ਕਿ ਕਿਉਂਕਿ ਪਿੱਛੇ ਜਿਹੜੀ ਤੁਸੀਂ ਹੋਟਲ ਦੇ ਲਾਲੀ ਦੇਖੀ ਜਾਂਦੇ ਹੋ ਭਾਈ ਸੂਰਜ ਦੀ ਪਈ ਜਾਂਦੀ ਹੈ। ਤੇ ਆਪਣੇ ਬਿੱਟੂ ਬਾਈ ਨੂੰ ਭੇਜਿਆ ਲੱਕੜਾਂ ਇਕੱਠੀਆਂ ਕਰਨ ਵਾਸਤੇ, ਲਿਆਉਂਦਾ ਲੱਕੜਾਂ ਇਕੱਠੀਆਂ ਕਰਕੇ ਤੇ ਫਿਰ ਭਾਈ ਚੁੱਲ੍ਹਾ ਚਾਲਾ ਬਣਾ ਕੇ ਤੇ ਰੋਟੀ ਪਾਣੀ ਅੱਜ ਆਪਦਾ ਹੀ ਬਣਾਵਾਂਗੇ। ਬਿੱਟੂ ਬਾਈ ਆਪਣਾ ਲੱਕੜਾਂ ਇਕੱਠੀਆਂ ਕਰ ਲਿਆ ਤੇ ਆਪਾਂ ਇੱਟਾਂ ਉੱਟਾਂ ਲੱਭ ਲਈਏ ਚੁੱਲ੍ਹਾ ਬਣਾਉਣ ਵਾਸਤੇ। ਇੱਧਰ ਦੇਖ ਕੇ ਗਏ ਸੀਗੇ ਜਦੋਂ ਬਾਲਣ ਲੈ ਕੇ ਗਏ ਸੀਗੇ ਤੇ ਇੱਟਾਂ ਇੱਧਰ ਖਾਸੀਆਂ ਹੀ ਮੋਟੀਆਂ ਇੱਟਾਂ, ਆਪਣੇ ਤਾਂ ਜਿਸ ਹਿਸਾਬ ਦੀ ਇੱਟਾਂ ਉਸ ਹਿਸਾਬ ਨਾਲ ਤਾਂ ਇਹ ਦੋ ਬਣ ਜਾਣ। ਥੋੜ੍ਹਾ ਧਿਆਨ ਵੀ ਰੱਖਣਾ ਪਊਗਾ, ਕਈ ਵਾਰੀ ਇੱਟਾਂ ਉੱਟਾਂ ਜਿਹੀਆਂ ਪੁਰਾਣੀਆਂ ਹੁੰਦੀਆਂ, ਇਹੋ ਜਿਹੇ ਕੀੜਾ ਪਤੰਗਾ ਜਿਹਾ ਬੈਠਾ ਹੁੰਦਾ। ਕਿਲੋ ਦੀ ਇੱਟ ਇੱਕ ਹੀ ਹੋਊਗੀ ਮੈਨੂੰ ਲੱਗਦਾ। ਟਾਈਮ ਸਿਰ ਆਪਾਂ ਨੂੰ ਬਾਲਣ ਵੀ ਲੱਭ ਗਿਆ, ਟਿਕਾਣਾ ਵੀ ਲੱਭ ਗਿਆ ਤੇ ਇੱਟਾਂ ਵੀ ਮਿਲ ਗਈਆਂ। ਬਣਾਉਂਦੇ ਆ ਚੁੱਲ੍ਹਾ ਤੇ ਬਾਲਦੇ ਆ ਅੱਗ ਤੇ ਫੇਰ ਆਪਾਂ ਧਰਦੇ ਆ ਤਵਾ।
ਨਵੀਂ ਥਾਂ ਤੇ ਆਪਣਾ ਨਵਾਂ ਘਰ ਤੇ ਨਵੀਂ ਥਾਂ ਤੇ ਨਵਾਂ ਚੁੱਲ੍ਹਾ। ਮਚਾ ਲਈ ਅੱਗ ਤੇ ਹਰਪਾਲ ਬਾਈ ਕੱਢ ਲਾ ਤਵਾ ਦਵਾ ਦਾ ਕਿੱਟ ਚੋਂ। ਤੇ ਲੱਭੀ ਨਹੀਂ ਆਂਦਾ ਤਵਾ, ਇੰਨਾ ਕਿੰਨਾ ਡੂੰਘਾ ਪਾ ਲਿਆ
ਤਵਾ ਹੈ ਹੀ ਨਹੀਂ ਲੱਗਦਾ ਇੱਥੇ।
ਹੈਂ। ਆਹ ਗੱਲ ਨਾ ਕਹਿ ਸੱਜਣਾ ਵੀ ਤਵਾ ਹੈ ਨੀਗਾ, ਇਹਦਾ ਧੱਕਾ ਹੋ ਜਾਊਗਾ ਫਿਰ। ਉਧਰ ਤਾਂ ਨਹੀਂ ਪਾਤਾ ਸੀ ਕਿਤੇ ਬੈਗ 'ਚ? ਤਵਾ ਤਾਂ ਆਪਾਂ ਨਵਾਂ ਲੈ ਕੇ ਆਏ ਆ। ਸਮਾਨ ਸਮੂਨ ਥੱਲੇ ਦੇਖ ਲੈ ਭਰਾ ਬਣ ਕੇ ਯਾਰ, ਐਵੇਂ ਨਾ ਕਰ।
ਹੈ ਨਹੀਂ ਇਹ 'ਚ ਤਾਂ।
ਗਿਆ ਕਿੱਧਰ ਫਿਰ? ਫਿਰ ਤਾਂ ਆਪਾਂ ਰੋਟੀਆਂ ਵੀ ਨਹੀਂ ਬਣਾਈਆਂ ਹੁਣ ਤਾਂ। ਬੈਗ 'ਚ ਹੈ ਨਹੀਂ ਆ? ਬੈਗ 'ਚ ਨਹੀਂ ਪਾਇਆ ਹੈਂ? ਬਾਈ ਬਣ ਕੇ ਚੰਗੀ ਤਰ੍ਹਾਂ ਧਿਆਨ ਮਾਰ ਲੈ ਯਾਰ। ਭੁੱਖ ਨਾਲ ਖੁੱਡੇ ਰੜੀ ਜਾਂਦੇ, ਤੜਕੇ ਦੇ ਕੁਛ ਨਹੀਂ ਖਾਦਾ, ਬਸ ਉਹ ਚਾਹ ਤੇ ਮਾੜਾ ਮੋਟਾ ਕੋਈ ਸੇਬ ਕੇਲਾ ਖਾਦਾ।
ਹਾਂ, ਵੀ ਉਹਦੇ ਤੇ ਜਾਇਆ।
ਬਿੱਟੂ ਬਾਈ, ਸ਼ੇਰ ਜੀ ਤਾਂ ਕਹਿੰਦੇ ਤਵਾ ਹੀ ਹੈ ਨੀਗਾ ਕਿੱਟ 'ਚ।
ਤਵਾ ਹੈ ਨਹੀਂ ਇਹ 'ਚ ਯਾਰ। ਹੁਣ ਮਹਾਰਾਸ਼ਟਰ 'ਚ ਆ ਗਏ।
ਪ੍ਰਧਾਨ ਸਾਹਿਬ ਨੇ ਤਾਂ ਉਹੀ ਕੰਮ ਕਰਤਾ ਆਪਣੇ ਨੇ, ਬੈਗ ਦੇ ਸਾਰਾ ਸਮਾਨ ਸੱਲਾ ਬਾਹਰ ਰੱਖੀ ਬੈਠਾ, ਤਵਾ ਨਹੀਂ ਨਿਕਲਿਆ ਬੈਗ ਚੋਂ। ਤੇ ਮਹੀਨੇ ਤੋਂ ਉੱਤੇ ਹੋ ਗਿਆ ਆਪਾਂ ਰੋਟੀਆਂ ਬਣਾਈਆਂ ਨੀ ਆ। ਤੇ ਪ੍ਰਧਾਨ ਸਾਹਿਬ ਜੀ ਚੁੱਪ ਚਪੀਤੇ ਕਹਿੰਦੇ
ਉਹ ਕਿਸੇ ਨੂੰ ਬੁਖਾਰ ਬਖੂਰ ਤਾਂ ਹੈ ਨਹੀਂ ਯਾਰ।
ਬੁਖਾਰ ਤਾਂ ਹੈ ਨਹੀਂ ਸੀਗਾ, ਬੁਖਾਰ ਚੜਾਤਾ ਸੀਗਾ। ਸਾਹਮਣੇ ਆਟਾ ਗੁੰਨਿਆ ਪਿਆ ਸੀਗਾ ਤੇ ਭੁੱਖ ਵੀ ਕੈੜੀ ਲੱਗੀ ਖੜੀ ਸੀ। ਇੱਕਦਮ ਕਹਤਾ, ਕਹਿੰਦਾ ਤਵਾ ਹੈ ਨਹੀਂਗਾ। ਤੇ ਬਿੱਟੂ ਬਾਈ ਮੈਨੂੰ ਪਤਾ ਕੀ ਆਂਦਾ, ਮੈਂ ਕਿਹਾ ਅੱਗ ਉੱਗ ਮਚਾ ਲਈ ਐ ਤੇ ਤਵਾ ਲਿਆ। ਭਾਂਡੇ ਕੱਢਦਾ ਕੱਢਦਾ ਤੇ ਚੁੱਪ ਚਪੀਤਾ ਪ੍ਰਾਨ ਜੀ ਨੂੰ ਫੜ ਕੇ ਕਹਿੰਦਾ
ਉਹਨੇ ਉਹਨੇ ਤਾਂ ਕਹੇ ਤਾਂ ਕਹਿੰਦਾ ਭਾਂਡੇ ਭੁੰਡੇ ਆਸੇ ਸਾਂਭ ਲਓ, ਕਹਿੰਦਾ ਹੈ ਨਹੀਂ ਪਤਾ, ਕਹਿੰਦਾ ਕੱਲਾ ਚਮਚੇ ਬਚੇ।
ਘਰ ਘਰੇ ਜਾਂਦਿਆਂ ਨੂੰ।
ਹੂੰ।
ਤੇ ਹੌਲੀ ਕਿਤੇ ਨਹੀਂ ਚੁੱਪ ਚਪੀਤਾ ਮੈਨੂੰ ਕਹਿੰਦਾ, ਕਹਿੰਦਾ ਤਵਾ ਤਾਂ ਮੈਨੂੰ ਲੱਗਦਾ ਮੈਂ ਭੁੱਲਿਆ ਆ। ਸ਼ੁਕਰ ਹੈ ਸਾਹਮਣੇ ਜਿਹੜਾ ਹੋਟਲ ਹੈ ਤੇ ਇਹਨਾਂ ਨੇ ਬਾਈ ਆਪਾਂ ਨੂੰ ਤਵਾ ਦੇਤਾ। ਇੱਥੋਂ ਬਿੱਟੂ ਬਾਈ ਜਾ ਕੇ ਮੰਗ ਲਿਆ ਆ।
ਨਹੀਂ ਤਾਂ ਆਪਾਂ ਅੱਜ ਪਹਿਲਾਂ ਤਰ੍ਹਾਂ ਆਟਾ ਗੁੰਨਿਆ ਹੀ ਰਹਿ ਜਾਂਦਾ।
ਨਹੀਂ, ਮੈਂ ਐਕਸਪਾਇਰ ਨਹੀਂ ਆ, ਦੋ ਸੌ ਛੱਬੀ ਦੋ ਹਜ਼ਾਰ ਛੱਬੀ ਤੱਕ।
ਪਹਿਲਾਂ ਵੀ ਇੱਕ ਵਾਰੀ ਆਪਾਂ ਜਿੱਥੇ ਆਪਾਂ ਕਹੀ ਗਏ ਵੀ ਭਾਈ ਹੋਟਲ ਹੈ, ਇਹ ਪੈਲਸ ਹੈ, ਤੇ ਉਹ ਕਿਹਦਾ ਘਰ ਸੀਗਾ ਬਿੱਟੂ ਬਾਈ?
ਉਹ ਮੰਤਰੀ ਦਾ ਘਰ।
ਮੰਤਰੀ ਦੇ ਘਰੇ ਰੁਕੇ ਸੀਗੇ, ਤੇ ਉੱਥੇ ਵੀ ਆਪਣਾ ਆਟਾ ਉਵੇਂ ਗੁੰਝਿਆ ਰਹਿ ਗਿਆ ਸੀਗਾ, ਕਿਉਂਕਿ ਪਿੱਛੇ ਆਪਾਂ ਤਵਾ ਭੁੱਲ ਆਏ ਸੀਗੇ, ਤੇ ਉਹੀ ਗੱਲਬਾਤ ਇੱਥੇ ਹੋਣੀ ਸੀਗੀ। ਆਲੇ ਦੁਆਲੇ ਕਿਤੇ ਹੋਟਲ ਵੀ ਨਹੀਂ ਸੀਗਾ।
ਉਹ ਲੈ ਬਿੱਟੂ, ਤੇਰੀ ਉਂਗਲ ਦੁਖਦੀ ਸੀ ਓਏ। ਹਾਂ, ਤੇਰੀ ਉਂਗਲ ਦੁਖਦੀ ਸੀ।
ਨਹੀਂ ਨਹੀਂ, ਮੇਰੀ ਨਹੀਂ।
ਦੇਖ ਲੈ ਹੁਣ ਤਾਂ।
ਫੂਕ ਮਾਰਦੇ।
ਬਣਾ ਲਓ ਪੇੜਾ ਜੀ।
ਦਵਾ ਦਵਾ ਬਣਾ ਲਾ ਰੋਟੀਆਂ, ਬਾਈ ਹੋਰਾਂ ਨੂੰ ਤਵਾ ਪੁੱਠਾ ਦੇ ਕੇ ਆਉਣਾ।
ਕਿਉਂ, ਰਾਤ ਨੂੰ ਬਰਾਤ ਆਉਣੀ ਆ ਉਹਨਾਂ ਦੀ? ਵੀ ਬਰਾਤ ਦੀ ਰੋਟੀ ਲਾਉਣੀ ਆ ਉਹਨਾਂ ਨੇ।
ਅੱਧਾ ਘੰਟਾ ਧਾਰਾ ਲੈ ਕੇ ਆਏ ਆ, ਕੀ ਪਤਾ ਆਉਣੀ ਹੋਵੇ ਬਰਾਤ ਹੀ। ਹਰਪਾਲ ਬਾਈ ਤੇ ਬਿੱਟੂ ਬਾਈ ਰੋਟੀਆਂ ਲਾਈ ਜਾਂਦੇ ਆ ਤੇ ਆਪਾਂ ਨੂੰ ਸਬਜ਼ੀ ਲੈਣ ਭੇਜਿਆ। ਆ ਬਾਈ ਇੱਕ ਛੋਟਾ ਜਿਹਾ ਢਾਬਾ ਆ ਜਿੱਥੇ ਆਪਾਂ ਬੈਠੇ ਆ, ਉਹ ਤੋਂ ਡੇਢ ਕਿਲੋਮੀਟਰ ਅੱਗੇ, ਤੇ ਉੱਥੋਂ ਆਪਾਂ ਸਬਜ਼ੀ ਲੈਣ ਆਏ ਆ। ਗੱਲਬਾਤ ਐਵੇਂ ਸੀਗੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਪਿੱਛੇ ਕਾਫੀ ਦੁਕਾਨਾਂ ਦੇਖਦੇ ਹੁੰਦੇ ਸੀਗੇ ਤੇ ਇੱਥੇ ਟਾਵੇਂ ਟੱਲੇ ਘਰ ਆਉਂਦੇ ਆ। ਕੋਈ ਦੁਕਾਨ ਵੀ ਜਿਹੜੀ ਛੋਟੀ ਮੋਟੀ ਖਾਣ ਪੀਣ ਵਾਲੀ ਆਉਂਦੀ ਹੈ, ਚਾਹ ਪੀ ਲਓ ਜਾਂ ਕੋਈ ਮਾੜਾ ਮੋਟਾ ਚਰਕਾ ਖਾ ਲਓ, ਇਹੋ ਜਿਹੀਆਂ ਦੁਕਾਨਾਂ ਆਉਂਦੀਆਂ, ਸੌਦੇ ਪੱਤੇ ਵਾਲੀ ਦੁਕਾਨ ਨਹੀਂ ਆਈ। ਐਸੇ ਕਰਕੇ ਆਪਾਂ ਪਿੱਛੋਂ ਨਾ ਗੰਢੇ ਲਿੱਤੇ, ਨਾ ਆਲੂ, ਨਾ ਦਾਲ। ਜੇ ਕੁਛ ਲੈਂਦੇ ਤਾਂ ਫਿਰ ਆਪਾਂ ਜਿਹੜਾ ਪੰਦਰਾਂ ਕੁ ਮਿੰਟ ਹੋਰ ਲੱਗਣੇ ਸੀ, ਨਾਲ ਦੀ ਨਾਲ ਆਪਦੀ ਦਾਲ ਬਣਾ ਲੈਂਦੇ, ਕਿਉਂਕਿ ਡੇਢ ਕਿਲੋਮੀਟਰ ਐ, ਡੇਢ ਕਿਲੋਮੀਟਰ ਜਾਊਂਗਾ ਤੇ ਅੱਧਾ ਪੌਣਾ ਘੰਟਾ ਤਾਂ ਮੈਨੂੰ ਆਉਣ ਜਾਣ ਤੇ ਹੀ ਲੱਗ ਗਿਆ, ਇੰਨੇ 'ਚ ਆਪਣੀ ਦਾਲ ਤਿਆਰ ਹੋ ਜਾਣੀ ਸੀ। ਤੇ ਹੁਣ ਆਪਾਂ ਇੱਥੋਂ ਸਬਜ਼ੀ ਕਿਹਾ ਤੇ ਉਹ ਬਣਾਈ ਜਾਂਦੇ ਆ ਬਾਈ ਫੁੱਲ ਪਲੇਟ, ਤੇ ਉਹ ਲੈ ਕੇ ਤੇ ਫਿਰ ਆਪਾਂ ਆਪਣੇ ਸਾਥੀਆਂ ਕੋਲੇ ਵਾਪਸੀ ਚੱਲਾਂਗੇ। ਆਪਾਂ ਸਬਜ਼ੀ ਲੈ ਕੇ ਵਾਪਸੀ ਆਪਣੇ ਸਾਥੀਆਂ ਕੋਲੇ ਪਹੁੰਚ ਗਏ ਆ। ਲੱਗੇ ਪਏ ਆ ਲੱਗਦਾ।
ਸਾਈਕਲਾਂ ਤੇ ਜਾਂਦੇ ਹੁੰਦੇ ਅਸੀਂ।
ਲਾਸਟ ਰੋਟੀ ਹੈ,
ਹੋਰ ਆਖਰੀ ਹੈ।
ਮੌਕੇ ਤੇ ਪਹੁੰਚਿਆ। ਮਤਲਬ ਚੜ੍ਹਾਈ ਖਾਸੀ ਸੀਗੀ, ਡੇਢ ਕਿਲੋਮੀਟਰ ਚੜ੍ਹ ਕੇ ਗਿਆ, ਆਉਂਦਿਆਂ ਤਾਂ ਮੈਂ ਉੱਡੇ ਹੀ ਆਇਆ, ਪੈਡਲ ਮਾਰਨ ਦੀ ਜ਼ਰੂਰਤ ਹੀ ਨਹੀਂ ਪਈ, ਇੱਥੇ ਆਣ ਕੇ ਬ੍ਰੇਕਾਂ ਮਾਰੀਆਂ। ਤੇ ਸਬਜ਼ੀ ਲਿਆਏ ਤੇ ਇੱਧਰੋਂ ਰੋਟੀਆਂ ਬਣ ਗਈਆਂ, ਤੇ ਹੁਣ ਆਪਾਂ ਖਾਂਦੇ ਆ ਰੋਟੀਆਂ। ਤੇ ਨਾਲ ਦੇ ਸਾਥੀਆਂ ਨੇ ਆਪਣੇ ਰੋਟੀਆਂ ਲਾਈ ਰੱਖੀਆਂ ਸੀਆਂ ਤੇ ਆਪਾਂ ਸਬਜ਼ੀ ਫੜ ਲਏ ਆ, ਤੇ ਘਿਓ ਪਾ ਕੇ ਥੋੜਾ ਜਿਹਾ ਰਹਿ ਗਿਆ ਇੱਕ ਤੜਕੇ ਜੋਗਾ, ਤੇ ਨਹੀਂ ਤਾਂ ਅੱਜ ਕੰਮ ਇਹ ਤਾਂ ਨਵੇੜ ਹੀ ਦਿੰਦੇ ਜੇ ਥੋੜਾ ਮੋਟਾ ਘੱਟ ਹੁੰਦਾ ਤਾਂ ਵੱਧ ਹੀ ਸੀਗਾ। ਤੇ ਹੁਣ ਆਪਾਂ ਰੋਟੀਆਂ ਛਕਦੇ ਆਂ। ਰੋਟੀ ਪਾਣੀ ਆਪਾਂ ਖਾ ਲਿਆ ਤੇ ਹੁਣ ਆਪਾਂ ਵੀਡੀਓ ਦੀ ਕੱਟ ਵੱਟ ਕਰਦੇ ਆਂ, ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਸਮਾਪਤੀ ਲਈ ਵਧੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ, ਨਵੇਂ ਬਲੌਗ 'ਚ, ਨਵੇਂ ਸਫ਼ਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।